ਗੁਰੂ ਗੋਬਿੰਦ ਸਿੰਘ ਜੀ ਦਾ ਉਹ ਘੋੜਾ ਜਿਹੜਾ ਉਹਨਾਂ ਲਈ ਰੱਖਿਆ ਜਾਂਦਾ, ਇੱਕ ਸਾਫ਼ ਸੁਥਰਾ ਪਵਿੱਤਰ ਘੋੜਾ ਹੁੰਦਾ। ਕੇਵਲ ਨਗਰ ਕੀਰਤਨ ਜਾਂ ਕੋਈ ਖਾਸ ਮੌਕਿਆਂ ਤੇ ਹੀ ਸਜਾ ਕੇ ਉਸ ਨੂੰ ਬਾਹਰ ਕੱਢਿਆ ਜਾਂਦਾ।
ਅਸਤਬਲ ਵਿੱਚ ਆ ਜਿਹੜਾ ਘੋੜਾ ਹੈ ਮਹਾਰਾਜ ਦੇ ਸਵਾਰੀ ਵਾਲਾ, ਇਹ ਘੋੜੇ ਦੀ ਮਰਿਆਦਾ ਵਾ ਕਿ ਇਹ ਘੋੜੇ ਤੇ ਕੋਈ ਬੰਦਾ ਸਵਾਰੀ ਨਹੀਂ ਕਰ ਸਕਦਾ। ਤੇ ਜਦੋਂ ਜੋੜ ਮੇਲਾ ਹੁੰਦਾ ਤੇ ਸਾਲ ਵਿੱਚ 7 ਨਗਰ ਕੀਰਤਨ ਹੁੰਦੇ, ਉਹਦੇ ਵਿੱਚੋਂ 4 ਮਹਿਲੇ ਹੁੰਦੇ, ਬਾਕੀ 3 ਨਗਰ ਕੀਰਤਨ ਹੁੰਦੇ ਜੀ। ਸਮੇਂ ਘੋੜੇ ਨੂੰ ਸਵੇਰੇ ਦੁੱਧ ਨਾਲ ਇਸ਼ਨਾਨ ਕਰਾ ਕੇ ਪੂਰਾ ਸੁੱਚਮਤਾਈ ਤੋਂ ਪਹਿਰਾ ਇਹਦਾ ਕਰਕੇ ਆ ਸੋਨੇ ਦੀ ਕਾਠੀ ਨਾਲ ਇਹਨੂੰ ਸਾਰਾ ਸ਼ਿੰਗਾਰ ਕੇ, ਉਹ ਸਾਰਾ ਸਜਾ ਕੇ, ਸਾਜੋ ਸ਼ਿੰਗਾਰ ਪਾ ਕੇ ਇਹਨੂੰ ਜੋੜ ਮੇਲੇ ਤੇ ਲੈ ਕੇ ਜਾਇਆ ਜਾਂਦਾ। ਜਦੋਂ ਤਖਤ ਸਾਹਿਬ ਜਾਂਦੇ, ਉੱਥੋਂ ਫਿਰ ਉਹ ਘੋੜਾ ਆਪਣੇ ਆਪ ਆਪਾਂ ਨੂੰ ਵੇਖਣ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਮਹਾਰਾਜ ਆਪ ਹਾਜ਼ਰ ਨਾਜ਼ਰ ਇਹ ਤੇ ਸਵਾਰ ਹੋ ਕੇ ਮਹਿਲੇ ਦੀ, ਨਗਰ ਕੀਰਤਨ ਦੀ ਆਪ ਅਗਵਾਈ ਕਰਦੇ।
ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਵਿਖੇ ਅਸੀਂ ਮੌਜੂਦ ਹਾਂ ਤੇ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਗੁਰੂ ਸਾਹਿਬ ਦੇ ਉਸ ਘੋੜੇ ਦੇ। ਗੁਰੂ ਗੋਬਿੰਦ ਸਿੰਘ ਜੀ ਦਾ ਉਹ ਘੋੜਾ ਜਿਹੜਾ ਉਹਨਾਂ ਲਈ ਰੱਖਿਆ ਜਾਂਦਾ, ਇੱਕ ਸਾਫ਼ ਸੁਥਰਾ ਪਵਿੱਤਰ ਘੋੜਾ ਹੁੰਦਾ। ਕੇਵਲ ਨਗਰ ਕੀਰਤਨ ਜਾਂ ਕੋਈ ਖਾਸ ਮੌਕਿਆਂ ਤੇ ਹੀ ਸਜਾ ਕੇ ਉਸ ਨੂੰ ਬਾਹਰ ਕੱਢਿਆ ਜਾਂਦਾ, ਕਿਉਂਕਿ ਨਾ ਤਾਂ ਉਸ ਤੇ ਕੋਈ ਸਵਾਰੀ ਕਰ ਸਕਦਾ ਤੇ ਨਾ ਹੀ ਉਸ ਘੋੜੇ ਨੂੰ ਕੋਈ ਇਸਤੇਮਾਲ ਕਰ ਸਕਦਾ ਹੈ। ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਉਸ ਘੋੜੇ ਦੇ। ਆਓ, ਇਹ ਹੈ ਘੋੜਾ ਉਹ ਜਿਸ ਦਾ ਨਾਮ ਬਾਬਾ ਅਨਮੋਲ ਸਿੰਘ ਰੱਖਿਆ ਹੋਇਆ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਹੋਣਾਂ ਲਈ ਇਹ ਘੋੜਾ ਰੱਖਿਆ ਜਾਂਦਾ ਹੈ। ਜਦ ਤੱਕ ਇਹ ਘੋੜਾ ਜਿਉਂਦਾ ਰਹਿੰਦਾ ਹੈ ਤਦ ਤੱਕ ਇਹੀ ਗੁਰੂ ਸਾਹਿਬ ਦੀ ਸਵਾਰੀ ਹੁੰਦਾ ਹੈ। ਜਦ ਇੱਥੋਂ ਅਕਾਲ ਚਲਾਣਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਅਗਲਾ ਘੋੜਾ ਇਸ ਦੀ ਥਾਂ ਲੈਂਦਾ ਹੈ। ਪਰ ਇਸ ਘੋੜੇ ਨੂੰ ਬਿਲਕੁਲ ਹੀ ਪਵਿੱਤਰ ਰੱਖਿਆ ਜਾਂਦਾ ਹੈ। ਨਾ ਤਾਂ ਇਸ ਦੇ ਕਦੇ-ਕਦੇ ਕੇਸ ਕਤਲ ਕੀਤੇ ਜਾਂਦੇ ਆ ਤੇ ਨਾ ਹੀ ਇਸ ਤੇ ਕੁਝ ਹੋਰ ਇਸਤੇਮਾਲ ਕੀਤਾ ਜਾਂਦਾ। ਇਸ ਨੂੰ ਪੂਰੀ ਤੌਰ ਤੇ ਸੁੱਚਮ ਨਾਲ ਜਿਹੜਾ ਰੱਖਿਆ ਜਾਂਦਾ। ਆਪ ਦੇਖ ਸਕਦੇ ਹੋ ਇਹ ਘੋੜਾ ਜਿਹੜਾ ਗੁਰੂ ਸਾਹਿਬ ਦਾ। ਕਹਿੰਦੇ ਨੇ ਕਿ ਜਦ ਇਸ ਘੋੜੇ ਨੂੰ ਸਜਾਇਆ ਜਾਂਦਾ ਹੈ ਤਾਂ ਬਾਹਰ ਲੈ ਕੇ ਜਾਇਆ ਜਾਂਦਾ ਤਾਂ ਇੰਜ ਹੁੰਦਾ ਹੈ ਕਿ ਜਿਵੇਂ ਗੁਰੂ ਸਾਹਿਬ ਖੁਦ ਇਸ ਤੇ ਬਿਰਾਜਮਾਨ ਹੋਣ। ਘੋੜਾ ਬੜਾ ਦਬ ਕੇ ਚੱਲਦਾ ਹੈ, ਪਸੀਨੋ ਪਸੀਨੀ ਹੋ ਕੇ ਚੱਲਦਾ ਹੈ। ਘੋੜਾ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਉਮਦਾ ਨਸਲ ਦਾ। ਇਹੀ ਇਕੱਲਾ ਘੋੜਾ ਨਹੀਂ, ਇਸ ਤੋਂ ਇਲਾਵਾ ਜਿਹੜੇ ਹੋਰ ਪੰਜ ਘੋੜੇ ਨੇ ਉਹ ਪੰਜ ਪਿਆਰਿਆਂ ਲਈ ਰੱਖੇ ਜਾਂਦੇ ਨੇ, ਪਰ ਇਹ ਘੋੜੇ ਦੀ ਆਪਣੀ ਮਹੱਤਤਾ ਆ। ਸੰਗਤਾਂ ਦਰਸ਼ਨ ਕਰਨ ਲਈ ਇਸ ਘੋੜੇ ਲਈ ਜਿਹੜੀ ਆਉਂਦੀਆਂ ਨੇ। ਇੱਕ ਵਾਰ ਤੁਹਾਨੂੰ ਕਰੀਬੀਓਂ ਪੂਰਾ ਘੋੜਾ ਦਿਖਾਉਂਦੇ ਆ ਕਿ ਜਿਹੜਾ ਘੋੜਾ ਤੁਸੀਂ ਆਪ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਇਹ ਜਿਹੜਾ ਘੋੜਾ ਆ, ਇੱਕ ਵੱਡੀ ਨਸਲ ਦਾ ਇਹ ਘੋੜਾ ਆ। ਆਪਾਂ ਗੱਲਬਾਤ ਕਰਾਂਗੇ ਜਿਹੜੇ ਇਹਦੀ ਸਾਂਭ ਸੰਭਾਲ ਕਰਦੇ ਨੇ ਭਾਜੀ ਹੋਣੀ ਉਹਨਾਂ ਨਾਲ ਕਿ ਕਿਹੜੀ ਨਸਲ, ਭਾਜੀ ਕਿਹੜੀ ਨਸਲ ਦਾ ਇਹ ਘੋੜਾ ਹੈ? ਪਹਿਲਾਂ ਅਬਲਕ ਨਸਲ।
ਇਹ ਅਬਲਕ ਨਸਲ ਕਹਿੰਦੇ ਜੀ ਇਹਨੂੰ। ਹਾਂਜੀ, ਅਬਲਕ ਨਸਲ ਦਾ ਘੋੜਾ ਹੈ ਮਾਰਵਾੜ ਵਿੱਚ। ਤੇ ਇਹ ਇੱਥੇ ਤਖਤ ਸਾਹਿਬ ਵਿੱਚ ਮਰਿਆਦਾ ਹੈ ਪੁਰਾਣੇ ਸਮੇਂ ਤੋਂ, ਜਦੋਂ ਸੰਗਤ ਦਰਸ਼ਨ ਕਰਨ ਆਉਂਦੀ ਮਹਾਰਾਜ ਨੂੰ ਦਰਸ਼ਨੀ ਭੇਟਾ ਵਜੋਂ ਜਾਂ ਫਿਰ ਆਪਣੀ ਅਰਦਾਸ ਪੂਰੀ ਹੋਣ ਤੇ ਮਨੋਕਾਮਨਾ ਪੂਰੀ ਹੋਣ ਤੇ ਇੱਥੇ ਘੋੜੇ ਭੇਟ ਕਰਦੇ ਤੇ ਸ਼ਸਤਰ ਭੇਟ ਕਰਦੇ। ਤੇ ਜਿਹੜੇ ਘੋੜੇ ਭੇਟ ਹੁੰਦੇ ਤਖਤ ਸਾਹਿਬ ਮਹਾਰਾਜ ਨੂੰ, ਉਹ ਘੋੜੇ ਇੱਥੇ ਆਪਣੇ ਬਣੇ ਤਖਤ ਸਾਹਿਬ ਦੇ ਅਸਤਬਲ ਵਿੱਚ ਰੱਖੇ ਜਾਂਦੇ। ਅਸਤਬਲ ਵਿੱਚ ਆ ਜਿਹੜਾ ਘੋੜਾ ਹੈ ਮਹਾਰਾਜ ਦੇ ਸਵਾਰੀ ਵਾਲਾ, ਇਹ ਘੋੜੇ ਦੀ ਮਰਿਆਦਾ ਵਾ ਕਿ ਇਹ ਘੋੜੇ ਤੇ ਕੋਈ ਬੰਦਾ ਸਵਾਰੀ ਨਹੀਂ ਕਰ ਸਕਦਾ ਤੇ ਨਾਲੇ ਬ੍ਰਹਮਚਾਰੀ ਵੀ ਹੁੰਦਾ ਘੋੜਾ, ਤੇ ਇਹਦੇ ਤੇ ਮਤਲਬ ਕਿ ਕੋਈ ਬੰਦਾ ਸਵਾਰੀ ਨਹੀਂ ਕਰਦਾ। ਤੇ ਜਦੋਂ ਜੋੜ ਮੇਲਾ ਹੁੰਦਾ ਤੇ ਸਾਲ ਵਿੱਚ 7 ਨਗਰ ਕੀਰਤਨ ਹੁੰਦੇ, ਉਹਦੇ ਵਿੱਚੋਂ 4 ਮਹਿਲੇ ਹੁੰਦੇ, ਬਾਕੀ 3 ਨਗਰ ਕੀਰਤਨ ਹੁੰਦੇ ਜੀ, ਜਿਵੇਂ ਕਿ ਦਸਹਿਰਾ, ਦੀਵਾਲੀ, ਵਿਸਾਖੀ, ਹੋਲਾ ਮਹੱਲਾ ਅਤੇ ਮਹਾਰਾਜ ਦੇ ਅਵਤਾਰ ਗੁਰਪੁਰਬ। ਉਸ ਸਮੇਂ ਘੋੜੇ ਨੂੰ ਸਵੇਰੇ ਦੁੱਧ ਨਾਲ ਇਸ਼ਨਾਨ ਕਰਾ ਕੇ ਪੂਰਾ ਸੁੱਚਮਤਾਈ ਤੋਂ ਪਹਿਰਾ ਇਹਦਾ ਕਰਕੇ ਫਿਰ ਇਹਦੇ ਉੱਪਰ ਨਾ ਇਸ ਤਰ੍ਹਾਂ ਸੋਨੇ ਦੀ ਕਾਠੀ ਆ ਉੱਪਰ ਫੋਟੋ ਲੱਗੀ ਆ, ਸੋਨੇ ਦੀ ਕਾਠੀ ਨਾਲ ਇਹਨੂੰ ਸਾਰਾ ਸ਼ਿੰਗਾਰ ਕੇ ਤੇ ਇਹਦੇ ਬਹੁਤ ਮਹਿੰਗੇ ਬਸਤਰ ਹੁੰਦੇ ਕੱਪੜੇ ਦੇ ਜਿਹੜੇ ਵੇਲਵੇਟ ਦੇ ਹੁੰਦੇ ਬਣੇ ਹੋਏ, ਉੱਥੇ ਸਾਰਾ ਕੰਮ ਹੁੰਦਾ, ਉਹ ਸਾਰਾ ਸਜਾ ਕੇ ਸਾਜੋ ਸ਼ਿੰਗਾਰ ਪਾ ਕੇ ਇਹਨੂੰ ਜੋੜ ਮੇਲੇ ਤੇ ਲੈ ਕੇ ਜਾਇਆ ਜਾਂਦਾ। ਜਦੋਂ ਤਖਤ ਸਾਹਿਬ ਜਾਂਦੇ ਉੱਥੋਂ ਫਿਰ ਉਹ ਘੋੜਾ ਆਪਣੇ ਆਪ ਆਪਾਂ ਨੂੰ ਵੇਖਣ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਮਹਾਰਾਜ ਆਪ ਹਾਜ਼ਰ ਨਾਜ਼ਰ ਇਹ ਤੇ ਸਵਾਰ ਹੋ ਕੇ ਮਹਿਲੇ ਦੀ ਨਗਰ ਕੀਰਤਨ ਦੀ ਆਪ ਅਗਵਾਈ ਕਰਦੇ। ਇਹ ਘੋੜਾ ਆਪਣੇ ਆਪ ਦਬ ਕੇ ਚੱਲਦਾ ਤੇ ਆਪਣੇ ਆਪ ਪਸੀਨਾ ਹੁੰਦਾ ਜੀ, ਜਿਵੇਂ ਕਿ ਮਹਾਰਾਜ ਆਪ ਇੱਥੇ ਹਾਜ਼ਰ ਹੋ ਗਏ। ਤੇ ਇਹਦੇ ਨਾਲ ਫਿਰ ਇਹ ਘੋੜੇ ਦੇ ਨਾਲ ਹੀ ਪੰਜਾਂ ਪਿਆਰਿਆਂ ਵਾਸਤੇ 5 ਘੋੜੇ ਹੁੰਦੇ, ਉਹ ਵੀ ਸੁੱਚੇ ਹੁੰਦੇ ਤੇ ਸਾਰਿਆਂ ਨੂੰ ਦੁੱਧ ਨਾਲ ਇਸ਼ਨਾਨ ਕਰਾਉਂਦੇ। ਤੇ ਉਹ ਘੋੜਿਆਂ ਵਾਸਤੇ ਚਾਂਦੀ ਦੀ ਕਾਠੀ ਬਣੀ, ਉਹਦੇ ਚਾਂਦੀ ਦੀ ਕਾਠੀ ਪਾ ਕੇ ਉਹ ਵੀ ਸੁੱਚਮਤਾਈ ਨਾਲ ਉਹਦਾ ਪਹਿਰਾ ਕਰਕੇ ਨਗਰ ਕੀਰਤਨ ਵਿੱਚ ਇਹਨਾਂ ਦੇ ਨਾਲ ਲਿਆਇਆ ਜਾਂਦਾ। ਤੇ ਉਹਨਾਂ ਦੇ ਨਾਲ ਸਭ ਤੋਂ ਅੱਗੇ ਇੱਕ ਘੋੜਾ ਹੁੰਦਾ ਨਗਾਰੇ ਵਾਲਾ, ਜੇ ਤੇ ਨਗਾਰੇ ਦੋ ਡੰਕੇ ਰਹਿੰਦੇ, ਨਗਾਰਾ ਪਾ ਕੇ ਨਗਾਰਚੀ ਸਿੰਘ ਨਗਾਰਾ ਵਜਾਉਂਦੇ। ਤੇ ਇਸ ਤਰ੍ਹਾਂ ਸਾਰਾ ਨਗਰ ਕੀਰਤਨ ਬੜੇ ਹੀ ਜਾਹੋ ਜਲਾਲ ਨਾਲ ਨਿਕਲਦਾ ਜੀ ਇੱਥੇ ਤਖਤ ਸਾਹਿਬ।
ਸੋ ਬਿਲਕੁਲ ਇਹ ਘੋੜਾ ਜਿਹੜਾ ਆ ਉਹ ਗੁਰੂ ਸਾਹਿਬ ਲਈ ਰੱਖਿਆ ਗਿਆ। ਮੰਨ ਲੈਂਦੇ ਹਾਂ ਇੱਕ ਉਮਰ ਹੁੰਦੀ ਆ ਘੋੜੇ ਦੀ, ਕਿੰਨੀ ਉਮਰ ਭੋਗਣ ਤੋਂ ਬਾਅਦ ਜਿਹੜਾ ਅਕਾਲ ਚਲਾਣਾ ਹੋ ਜਾਂਦਾ ਤਕਰੀਬਨ?
ਵੇਖੋ, ਉਮਰ ਤਾਂ 30-35 ਸਾਲ ਜਾਂ 40 ਸਾਲ ਵੀ ਹੁੰਦੀ ਸੀ ਪੁਰਾਣੇ ਸਮੇਂ, ਲੇਕਿਨ ਅੱਜ ਦੇ ਸਮੇਂ ਵਿੱਚ 12 ਜਾਂ 13 ਸਾਲ ਤੱਕ ਘੋੜਾ ਕੰਮ ਕਰਨ ਤੋਂ ਹਟ ਜਾਂਦਾ। ਪਰ ਮਹਾਰਾਜ ਦੀ ਇੰਨੀ ਕਿਰਪਾ ਹੈ ਘੋੜੇ ਤੇ, ਹੁਣ 25 ਸਾਲ ਤੋਂ ਉੱਪਰ ਹੋ ਗਏ ਘੋੜੇ ਦੀ ਏਜ, ਫਿਰ ਵੀ ਅੱਜ ਵੀ ਮਹਾਰਾਜ ਤਿਆਰ ਪਰ ਤਿਆਰ ਘੋੜਾ ਸਾਰਾ ਮਹਾਰਾਜ ਦੀ ਕਿਰਪਾ ਨਾਲ। ਤੇ ਜਦੋਂ ਇਹ ਘੋੜੇ ਨੂੰ ਮਤਲਬ ਕਿ ਜਦੋਂ ਤੱਕ ਇਹ ਘੋੜੇ ਨੇ ਰਹਿਣਾ, ਇਕੱਲੇ ਇਹ ਘੋੜੇ ਨੇ ਸੇਵਾ ਕਰਨੀ। ਇਹਨਾਂ ਦੇ ਬਾਅਦ ਜਿਹੜੇ ਆਪਣੇ ਅੱਗੇ ਰੱਖੇ ਹੋਏ ਸੁੱਚੇ ਘੋੜੇ, ਉਹਨਾਂ ਦੇ ਵਿੱਚੋਂ ਜੋ ਵੀ ਵਧੀਆ ਘੋੜਾ ਨਸਲ ਦਾ ਹੋਊਗਾ, ਜੋ ਵੀ ਸੁੱਚਮਤਾਈ ਨਾਲ ਆਪਣੇ ਕੈਟੇਗਰੀ ਵਿੱਚ ਆਉਂਦਾ, ਉਹ ਫਿਰ ਘੋੜੇ ਨੂੰ ਆਪਾਂ ਗੱਦੀ ਨੂੰ ਲਾਉਂਦੇ ਜੀ।
ਸੋ ਇਹ ਘੋੜਾ ਹੈ ਗੁਰੂ ਸਾਹਿਬ ਲਈ ਰੱਖਿਆ ਗਿਆ, ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ ਇਸ ਘੋੜੇ ਦੇ। ਇਹ ਇੱਕ ਵੱਖਰੀ ਨਸਲ ਹੈਗੀ ਆ ਤੇ ਤੰਦਰੁਸਤ ਘੋੜਾ ਜਿਹੜਾ ਕਿ ਗੁਰੂ ਸਾਹਿਬ ਦੀ ਸਵਾਰੀ ਲਈ ਹੈ। ਹੋਰ ਕੋਈ ਘੋੜਾ ਜਿਹੜਾ ਆ ਜਿਹੜਾ ਵਰਤ ਲਿੱਤਾ ਜਾਂਦਾ ਕੰਮ ਲਈ, ਪਰ ਇਸ ਘੋੜੇ ਨੂੰ ਕਿਸੇ ਲਈ ਕੰਮ ਲਈ ਨਹੀਂ ਵਰਤਿਆ ਜਾਂਦਾ, ਗੁਰੂ ਸਾਹਿਬ ਲਈ ਰੱਖਿਆ ਜਾਂਦਾ। ਕੇਵਲ ਗੁਰੂ ਸਾਹਿਬ ਹੀ ਇਸ ਘੋੜੇ ਉੱਤੇ ਜਿਹੜਾ ਸਵਾਰੀ ਕਰ ਸਕਦੇ ਨੇ। ਅਸਤਬਲ ਬਣਿਆ ਹੋਇਆ, ਬਹੁਤ ਸਾਰੇ ਲੋਕ ਨੇ ਅਸਤਬਲ 'ਚ ਆ ਕੇ ਆਪਣੀ ਮਨੋਕਾਮਨਾ ਪੂਰੀ ਹੋਣ ਤੋਂ ਬਾਅਦ ਘੋੜੇ ਚੜਾਉਂਦੇ ਨੇ। ਉਹਨਾਂ 'ਚੋਂ ਹੀ ਇੱਕ ਘੋੜਾ ਜਿਹੜਾ ਕਿਸਮਤ ਵਾਲਾ ਹੁੰਦਾ, ਜਿਹੜਾ ਇਸ ਥਾਂ ਤੇ ਪਹੁੰਚਦਾ ਹੈ ਤੇ ਗੁਰੂ ਸਾਹਿਬ ਉਸ ਦੀ ਜਿਹੜੀ ਸਵਾਰੀ ਕਰਦੇ ਨੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Nanded Sahib.